ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਾ ਹੋਵੋ। ਹਮੇਸ਼ਾ ਆਪਣੇ ਆਪ ਨੂੰ ਪੋਜ਼ੀਟਿਵ, ਆਪਣੇ ਆਪ ਨੂੰ ਖੁਸ਼ ਨਸੀਬ ਸਮਝੋ, ਕਿਉਂਕਿ ਜੋ ਪਰਮਾਤਮਾ ਨੇ ਇਨਸਾਨ ਨੂੰ ਭੇਜਿਆ ਨਾ, ਕੋਈ ਵੀ ਕਿਸੇ ਚੀਜ਼ ਦੀ ਘਾਟ ਕਰਕੇ ਨਹੀਂ ਮਤਲਬ ਕਿ ਧਰਤੀ 'ਤੇ ਉਸ ਨੂੰ ਜਨਮ ਦਿੱਤਾ। ਤੇ ਜੇ ਮਤਲਬ ਕਿ ਮਨ ਦੇ ਵਿੱਚ ਕੋਈ ਵਿਰਾਗ ਜਾਂ ਮਤਲਬ ਕਿ ਕੋਈ ਉਦਾਸਪੁਣ ਆ ਰਿਹਾ ਗਾ, ਤੇ ਹਮੇਸ਼ਾ ਉਸ ਪਰਮਾਤਮਾ 'ਤੇ ਛੱਡ ਦੇਣਾ ਚਾਹੀਦਾ, ਕਿਉਂਕਿ ਕੁਝ ਵੀ ਪਰਮਾਤਮਾ ਤੋਂ ਬਿਨਾਂ ਇਸ ਧਰਤੀ 'ਤੇ ਨਹੀਂ ਹੋ ਰਿਹਾ। ਜੋ ਕੁਛ ਹੋ ਰਿਹਾ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਹੋ ਰਿਹਾ। ਤੇ ਹਮੇਸ਼ਾ ਆਪਣੇ ਆਪ ਨੂੰ ਖੁਸ਼ ਮਹਿਸੂਸ ਸਮਝੋ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਤੇ ਕਿਸੇ ਦੇ ਪਿੱਛੇ ਕਦੇ ਨਾ ਲੱਗੋ, ਹਮੇਸ਼ਾ ਆਪਣੇ ਆਪ ਨੂੰ ਸੰਤੁਸ਼ਟ ਰੱਖੋ। ਹਾਂ, ਜੇ ਕੋਈ ਆਪਾਂ ਨੂੰ ਚੰਗੀ ਗੱਲ ਸੁਣਾ ਰਿਹਾ ਗਾ, ਚੰਗੇ ਰਸਤੇ ਪਾ ਰਿਹਾ ਗਾ, ਉਸ ਦੀ ਗੱਲ ਜ਼ਰੂਰ ਸੁਣੋ, ਕਿਉਂਕਿ ਜੇ ਕੁਝ ਨਾ ਕੁਝ ਆਪਾਂ ਨੂੰ ਸਿੱਖਣ ਨੂੰ ਮਿਲੂਗਾ, ਤਾਂ ਜ਼ਿੰਦਗੀ ਦੇ ਵਿੱਚ ਆਪਾਂ ਕਦੇ ਵੀ ਨਿਰਾਸ਼ ਨਹੀਂ, ਹਮੇਸ਼ਾ ਖੁਸ਼ ਰਵਾਂਗੇ। ਤੇ ਨੈਗੇਟਿਵਿਟੀ ਜੋ ਆਪਾਂ ਨੂੰ ਗੱਲਾਂ ਸੁਣਾ ਰਿਹਾ ਗਾ, ਉਸ ਨੂੰ ਇਗਨੋਰ ਕਰ ਦਿਓ, ਉਸ ਤੋਂ ਹਮੇਸ਼ਾ ਦੂਰ ਰਹੋ।